ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਪਿਛਲੇ ਦਿਨਾਂ ਦੋ ਰੋਜ਼ਾ ਇੱਕ ਮੀਟਿੰਗ ਭਾਰਤ ਦੇ ਅਲੱਗ-ਅਲੱਗ ਸੂਬਿਆਂ ਤੋਂ ਇਕੱਠੇ ਹੋ ਕੇ ਨੌਜਵਾਨ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਕੀਤੀ ਗਈ ਹੈ। ਇਹ ਮੀਟਿੰਗ ਜਲੰਧਰ ਦੇ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਕੀਤੀ ਹੈ। ਮੈਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਨਾਲ ਜੁੜੇ ਹੋਏ ਜਿਹੜੇ ਹਰਿਆਣੇ ਦੇ ਤੇ ਪੰਜਾਬ ਦੇ ਨੌਜਵਾਨ ਸਾਥੀ ਆ, ਉਹਨਾਂ ਦੇ ਨਾਲ ਇਹ ਵੀਡੀਓ ਦੇ ਜ਼ਰੀਏ ਇੱਕ ਮੈਸੇਜ ਸਾਂਝਾ ਕਰ ਰਹੇ ਹਾਂ। ਉਸ ਮੀਟਿੰਗ ਦੇ ਵਿੱਚ ਅਸੀਂ ਯਤਨ ਕਰ ਰਹੇ ਹਾਂ ਵੀ ਜਿੱਥੇ ਪੰਜਾਬ ਦੇ ਵਿੱਚ ਲਗਾਤਾਰ ਅਸੀਂ ਨੌਜਵਾਨਾਂ ਨੂੰ ਨਸ਼ੇ, ਬੇਰੁਜ਼ਗਾਰੀ ਤੇ ਹੋਰ ਸਮਾਜਿਕ ਮੁੱਦਿਆਂ ਦੇ ਉੱਪਰ ਜਥੇਬੰਦ ਕਰ ਰਹੇ ਹਾਂ ਤੇ ਮੌਜੂਦਾ ਸਰਕਾਰਾਂ ਜਿਹੜੀਆਂ ਲਗਾਤਾਰ ਸਰਮਾਏਦਾਰਾਂ ਦੇ ਹੱਕ ਦੇ ਵਿੱਚ ਭੁਗਤਦੀਆਂ ਆ, ਲਗਾਤਾਰ ਮਾਫੀਆ ਤੰਤਰ ਦਾ ਰਾਜ ਅੱਡ ਅੱਡ ਖੇਤਰਾਂ ਦੇ ਵਿੱਚ ਜਿਨ੍ਹਾਂ ਵੱਲੋਂ ਬਣਾਇਆ ਜਾ ਰਿਹਾ ਹੈ, ਉਹਨਾਂ ਸਰਕਾਰਾਂ ਦੇ ਵਿਰੁੱਧ ਪੂਰੇ ਭਾਰਤ ਦੇ ਵਿੱਚ ਨੌਜਵਾਨਾਂ ਨੂੰ ਜਥੇਬੰਦ ਕਰਕੇ ਇੱਕ ਚੰਗੀ ਲੋਕ ਪੱਖੀ, ਮਜ਼ਦੂਰਾਂ, ਕਿਸਾਨਾਂ, ਮਿਹਨਤਕਸ਼ ਨੌਜਵਾਨਾਂ ਦੇ ਹੱਕ ਦੇ ਵਿੱਚ ਜਿਹੜੀ ਹੈ ਲੜਾਈ ਲੜੀ ਜਾ ਸਕੇ, ਉਹਨਾਂ ਦੇ ਲਈ ਕਾਨੂੰਨ ਬਣਾਉਣ ਦੇ ਲਈ ਆਉਣ ਵਾਲਾ ਸਮਾਂ ਪ੍ਰੋਗਰਾਮ ਬਣਾਇਆ ਜਾ ਸਕੇ, ਉਹਦੇ ਲਈ ਅਸੀਂ ਇਹ ਮੀਟਿੰਗ ਸੱਦੀ ਗਈ। ਇਸ ਮੀਟਿੰਗ ਦੇ ਵਿੱਚ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਪੂਰੇ ਭਾਰਤ ਪੱਧਰ ਤੇ ਨੌਜਵਾਨ ਜਥੇਬੰਦੀ ਬਣਾਉਣ ਦਾ ਜਿਹੜਾ ਫੈਸਲਾ ਕੀਤਾ ਹੈ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਸਾਡੇ ਨਾਲ ਜਿਹੜੇ ਜੁੜੇ ਹੋਏ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਜਿੰਨੇ ਵੀ ਆਗੂ ਆ, ਅੱਡ ਅੱਡ ਜ਼ਿਲ੍ਹਿਆਂ 'ਚ, ਤਹਿਸੀਲਾਂ 'ਚ, ਪਿੰਡਾਂ 'ਚ, ਕਸਬਿਆਂ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਮੈਂ ਇਹ ਸੁਨੇਹਾ ਦੇ ਰਿਹਾ ਵੀ ਅਸੀਂ ਜਿੱਥੇ ਭਾਰਤ ਭਰ ਦੇ ਨੌਜਵਾਨਾਂ ਨੂੰ ਜਥੇਬੰਦ ਕਰਕੇ ਇੱਕ ਚੰਗੀ ਲੜਾਈ ਲੜਨਾ ਚਾਹੁੰਦੇ ਆ, ਉੱਥੇ ਅਸੀਂ ਇਹ ਵੀ ਚਾਹੁੰਦੇ ਆ ਵੀ ਜਦੋਂ ਜਦੋਂ ਤੱਕ ਅਸੀਂ ਆਪਣੇ ਸੂਬੇ ਨੂੰ ਹੋਰ ਜ਼ਿਆਦਾ ਮਜ਼ਬੂਤ ਨਹੀਂ ਕਰ ਸਕਦੇ ਤੇ ਬਾਹਰ ਉਨੀ ਜ਼ਿਆਦਾ ਤਾਕਤ ਨਹੀਂ ਬਣਾਈ ਜਾ ਸਕਦੀ। ਇਸ ਕਰਕੇ ਜਿੰਨੇ ਵੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਆ, ਉਹਨਾਂ ਦੇ ਲਈ ਖਾਸ ਕਰਕੇ ਇਹ ਅਪੀਲ ਹੈ ਵੀ ਤੁਸੀਂ ਆਪਣੇ ਆਪਣੇ ਖਿੱਤਿਆਂ ਦੇ ਵਿੱਚ ਪਹਿਲਾਂ ਨਾਲੋਂ ਜ਼ਿਆਦਾ ਹੋਰ, ਪਹਿਲਾਂ ਹੀ ਬਹੁਤ ਜ਼ਿਆਦਾ ਯਤਨਾਂ ਦੇ ਨਾਲ ਤੁਸੀਂ ਪ੍ਰੋਗਰਾਮ ਕਹਿ ਲਓ ਜਾਂ ਐਜੀਟੇਸ਼ਨਾਂ, ਉਹਨਾਂ ਦੇ ਵਿੱਚ ਹਿੱਸਾ ਲੈ ਰਹੇ ਹੋ, ਪਰ ਜਿੱਦਾਂ ਦੀ ਸਰਕਾਰ ਦੀ ਪਾਲਿਸੀ ਹੈ, ਸਰਕਾਰ ਕੇਂਦਰ ਦੀ ਰਹੀ ਹੈ ਸੱਤਾ ਦੇ ਵਿੱਚ, ਅੱਜ ਤੀਜੀ ਵਾਰ ਪੰਜਾਬ ਦੇ, ਭਾਰਤ ਦੇ ਵਿੱਚ ਤੀਜੀ ਵਾਰ ਜੇ ਕਹਿ ਲਈਏ ਵੀ ਕੇਂਦਰ ਦੀ ਸਰਕਾਰ ਸੱਤਾ ਦੇ ਵਿੱਚ ਆ ਗਈ ਹੈ, ਜਿਨ ਵਾਅਦਾ ਕੀਤਾ ਸੀਗਾ ਸਾਲ ਦਾ ਦੋ ਕਰੋੜ ਰੁਜ਼ਗਾਰ ਦੇਵਾਂਗੇ, ਪਰ ਦੋ ਕਰੋੜ ਰੁਜ਼ਗਾਰ ਦੇਖਣ ਨੂੰ ਨਹੀਂ ਮਿਲ ਰਿਹਾ। ਉੱਥੇ ਹੀ ਤਿੰਨ ਸਾਲ ਬੀਤ ਗਏ ਆ ਪੰਜਾਬ ਦੀ ਸੂਬੇ ਦੀ ਭਗਵੰਤ ਮਾਨ ਦੀ ਸਰਕਾਰ ਨੂੰ, ਉਹਦੇ ਵੱਲੋਂ ਕੋਈ ਰੁਜ਼ਗਾਰ ਦਾ ਭਵਿੱਖ ਨਹੀਂ ਸਾਨੂੰ ਦਿਖ ਰਿਹਾ। ਬਸ ਇਹ ਜ਼ਰੂਰ ਹੈ ਵੀ ਲੱਛੇਦਾਰ ਭਾਸ਼ਣ ਜਾਂ ਆਊਟਸੋਰਸਸ ਜਾਂ ਠੇਕੇਦਾਰਾਂ ਥਰੂ ਮਾੜਾ ਮੋਟਾ ਜਿਹੜਾ ਕੰਮ ਕਰਵਾਇਆ ਜਾ ਰਿਹਾ, ਪਰ ਇੱਕ ਨੀਤੀ ਦੇ ਤਹਿਤ, ਇੱਕ ਪਾਲਿਸੀ ਦੇ ਤਹਿਤ ਹਰ ਰੋਜ਼ਗਾਰ ਨੌਜਵਾਨ ਦੇ ਲਈ, ਉਹ ਚਾਹੇ ਲੜਕਾ ਹੈ ਚਾਹੇ ਲੜਕੀ ਹੈ, ਉਹਦੀ ਪੜ੍ਹਾਈ, ਉਹਦੀ ਯੋਗਤਾ ਦੇ ਹਿਸਾਬ ਦੇ ਨਾਲ ਉਹਨੂੰ ਪ੍ਰੋਪਰ ਸਮੇਂ ਸਿਰ ਜਿਹੜਾ ਰੁਜ਼ਗਾਰ ਦਾ ਪ੍ਰਬੰਧ ਨਹੀਂ ਕੀਤਾ ਜਾ ਰਿਹਾ ਹੈ। ਸਰਕਾਰਾਂ ਲਗਾਤਾਰ ਕੈਪੀਟਲਿਜ਼ਮ ਦੇ ਰਾਹ ਦੇ ਉੱਪਰ, ਪੂੰਜੀਵਾਦ ਦੇ ਰਾਹ ਦੇ ਉੱਪਰ ਚਲੀਆਂ ਹੋਈਆਂ ਤੇ ਉਹਨਾਂ ਦੇ ਵੱਲੋਂ ਨੌਜਵਾਨਾਂ ਨੂੰ ਰੁਜ਼ਗਾਰ ਦਾ ਜਿਹੜਾ ਹੈ ਕਹਿ ਲਈਏ ਬਿਲਕੁਲ ਕੋਈ ਵਸੀਲਾ ਨਹੀਂ ਛੱਡ ਛੱਡਿਆ ਜਾ ਰਿਹਾ ਹੈ। ਲਗਾਤਾਰ ਜਿੰਨੇ ਵੀ ਸਰਕਾਰੀ ਖੇਤਰਾਂ ਦੇ ਵਿੱਚ ਰੁਜ਼ਗਾਰ ਹੈ, ਉਹਨਾਂ ਦੇ ਉੱਪਰ ਲੀਕ ਮਾਰੀ ਜਾ ਰਹੀ ਹੈ ਤੇ ਜਿੰਨੀਆਂ ਵੀ ਅਸਾਮੀਆਂ ਖਾਲੀ ਹੋਈਆਂ ਹੋਈਆਂ ਪੋਸਟਾਂ ਹੈ, ਉਹ ਭਰੀਆਂ ਹੀ ਨਹੀਂ ਜਾ ਰਹੀਆਂ ਹੈ। ਉਹਦੇ ਤੋਂ ਇਲਾਵਾ ਨਸ਼ੇ ਦਾ ਕਾਰੋਬਾਰ ਇੰਨਾ ਕੁ ਜ਼ਿਆਦਾ ਵੱਧ ਰਿਹਾ ਹੈ ਵੀ ਜਿਹਦੇ 'ਚ ਅਸੀਂ ਹੁਣ ਅੰਦਾਜ਼ਾ ਹੀ ਨਹੀਂ ਲਗਾਇਆ ਜਾ ਸਕਦਾ, ਜਿਹਦੇ ਵਿੱਚ ਵੱਡੇ ਵੱਡੇ ਪੁਲਿਸ ਦੇ ਅਧਿਕਾਰੀਆਂ ਦਾ ਲਗਾਤਾਰ ਨਾਂ ਨਸ਼ਰ ਹੋਣ ਲੱਗ ਪਿਆ, ਵੱਡੇ ਵੱਡੇ ਪੁਲਿਸ ਪੋਲੀਟੀਸ਼ੀਅਨਾਂ ਦਾ ਨਾਂ ਨਸ਼ਰ ਹੋਣ ਲੱਗ ਪਿਆ। ਉਹ ਦੋ ਤਿੰਨ ਸਾਲ ਪਹਿਲਾਂ ਕਹਿ ਲਈਏ ਵੀ ਪੋਰਟ ਬੰਦਰਗਾਹ ਦੇ ਵਿੱਚ ਬਾਈ ਹਜ਼ਾਰ ਕਰੋੜ ਦੀ ਜਿਹੜੀ ਹੈ ਡਰੱਗਸ ਬਰਾਮਦ ਹੋਈ ਹੈ, ਪਰ ਉਹਦਾ ਹਜੇ ਤੱਕ ਕੋਈ ਸੂਰਾ ਸੁਰਾਗ ਨਹੀਂ, ਉਹਦਾ ਕੀ ਬਣਿਆ ਕੀ ਨਹੀਂ। ਆਪਾਂ ਇਹ ਹਿਸਾਬ ਲਗਾ ਸਕਦੇ ਹਾਂ ਵੀ ਇਹ ਸਰਕਾਰਾਂ ਲਗਾਤਾਰ ਲੋਕ ਪੱਖੀ ਕੰਮ ਕਰਨ ਦੀ ਬਜਾਏ ਉਹਨਾਂ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਕੰਮ ਕਰ ਰਹੀਆਂ ਹੈ, ਜਿਨ੍ਹਾਂ ਦੇ ਵੱਲੋਂ ਲਗਾਤਾਰ ਲੋਕਾਂ ਦੇ ਉੱਪਰ ਮਹਿੰਗਾਈ, ਬੇਕਾਰੀ ਤੇ ਲਗਾਤਾਰ ਕਈ ਅਜਿਹੀਆਂ ਹੀ ਹੈ ਪ੍ਰੋਬਲਮਾਂ ਜਿਹੜੀਆਂ ਉਹਨਾਂ ਦੇ ਉਹਨਾਂ ਦੇ ਉੱਪਰ ਭਾਰ ਲੱਦਿਆ ਜਾ ਰਿਹਾ ਉਹਦਾ ਆ। ਇਹਦੇ ਵਿਰੁੱਧ ਇਹ ਨਹੀਂ ਵੀ ਅਸੀਂ ਇਹ ਕਹਿ ਲਈਏ ਵੀ ਹੋਰ ਜ਼ਿਆਦਾ ਮਿਹਨਤ ਕਰੀਏ, ਹੋਰ ਜ਼ਿਆਦਾ ਕੁਝ ਕਾ ਸਾਡੀ ਕਿਸਮਤ ਦੇ ਵਿੱਚ ਹੀ ਇਹ ਸਾਰਾ ਕੁਝ ਲਿਖਿਆ ਹੈ। ਇੱਕ ਪਾਲਿਸੀ ਦੇ ਤਹਿਤ ਲਗਾਤਾਰ ਇਹ ਚੀਜ਼ਾਂ ਸਾਡੇ ਵਿੱਚ ਪਰੋਸੀਆਂ ਜਾ ਰਹੀਆਂ। ਇਹਦੇ ਵਿਰੁੱਧ ਨੌਜਵਾਨ ਜਿਹੜੇ ਆ ਜਥੇਬੰਦ ਹੋ ਕੇ, ਤਕੜੇ ਹੋ ਕੇ ਲੜਾਈ ਲੜ ਸਕਦੇ ਆ। ਇਹਦੇ ਲਈ ਅਸੀਂ ਇਹ ਮੀਟਿੰਗ ਕੀਤੀ ਹੈ ਤੇ ਮੀਟਿੰਗ ਦੇ ਵਿੱਚ ਅਸੀਂ ਇਹ ਫੈਸਲੇ ਕੀਤੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਭਾਰਤ ਦੇ ਨੌਜਵਾਨਾਂ ਨੂੰ ਜਥੇਬੰਦ ਕਰਨ ਦੇ ਲਈ ਹੋਰ ਜ਼ਿਆਦਾ ਯਤਨ ਕੀਤੇ ਜਾਣਗੇ ਤੇ ਤਾਂ ਕਿ ਇੱਕ ਸੱਚੀ ਸੁੱਚੀ ਲੜਾਈ ਪੂਰੇ ਭਾਰਤ ਦੇ ਵਿੱਚ ਲੜੀ ਜਾ ਸਕੇ। ਉੱਥੇ ਹੀ ਅਸੀਂ ਪੰਜਾਬ ਤੇ ਹਰਿਆਣੇ ਦੇ ਵਿੱਚ ਹੋਰ ਨੌਜਵਾਨ ਸਾਥੀਆਂ ਨੂੰ ਮੈਂ ਅਪੀਲ ਕਰਦਾ, ਜਿੰਨੇ ਵੀ ਸਾਡੇ ਨੌਜਵਾਨ ਸਭਾ ਦੇ ਨਾਲ ਜੁੜੇ ਹੋਏ ਨੌਜਵਾਨ ਸਾਥੀ ਹੈ, ਉਹ ਹੋਰ ਤਕੜੇ ਹੋ ਕੇ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਜਥੇਬੰਦੀਆਂ ਦੇ ਐਕਸ਼ਨ ਤਕੜੇ ਕਰਨ, ਤੇਜ਼ ਕਰਨ। ਉੱਥੇ ਹੀ ਹੋਰ ਪਿੰਡਾਂ ਦੇ ਵਿੱਚ ਪਹੁੰਚ ਕਰਕੇ ਹਰ ਪਿੰਡ ਦੇ ਵਿੱਚ ਜਿਹੜੀ ਆ ਨੌਜਵਾਨ ਜਥੇਬੰਦੀ ਦਾ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਜਿਹੜਾ ਗਠਨ ਕਰਨ, ਤਾਂ ਕਿ ਪਿੰਡ ਪਿੰਡ ਨੌਜਵਾਨ ਸਭਾ ਬਣੇ ਤੇ ਪਿੰਡਾਂ ਤੋਂ ਚੱਲ ਕੇ ਪੂਰੇ ਭਾਰਤ ਦੇ ਹਰ ਇੱਕ ਪਿੰਡ ਦੇ ਵਿੱਚ, ਭਾਰਤ ਦੇ ਹਰ ਇੱਕ ਸੂਬੇ ਦੇ ਵਿੱਚ ਜਿਹੜੀ ਸਾਡੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਨਾਂ ਹੋਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਜਿੱਦਾਂ ਦੀ ਸਰਕਾਰਾਂ ਨੇ ਨੌਜਵਾਨਾਂ ਦੇ ਵਿਰੋਧ ਦੇ ਵਿੱਚ ਅਗਨੀਪਥ ਵਰਗੀਆਂ ਯੋਜਨਾ, ਕਈ ਹੋਰ ਜਿਹੜੀਆਂ ਕਹਿ ਲਈਏ ਵੀ ਯੋਜਨਾਵਾਂ ਲਿਆਂਦੀਆਂ, ਜਿਹਦੇ ਕਰਕੇ ਨੌਜਵਾਨਾਂ ਦੇ ਰੁਜ਼ਗਾਰ ਦੇ ਉੱਪਰ ਸੱਟ ਵੱਜੀ ਹੈ, ਭਾਰਤ ਦੇ ਭਵਿੱਖ ਦੇ ਉੱਪਰ ਸੱਟ ਵੱਜੀ ਹੈ, ਉਹਦੇ ਵਿਰੁੱਧ ਜਿਹੜਾ ਲੜਿਆ ਜਾ ਸਕੇ ਤੇ ਨੌਜਵਾਨਾਂ ਦੇ ਹੱਕ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪਾਲਿਸੀਆਂ ਲਈ ਜਾ ਸਕਣ। ਅਸੀਂ ਦੇਸ਼ ਭਗਤ ਯਾਦਗਾਰ ਹਾਲ ਕਮੇਟੀ ਯਾਦਗਾਰ ਹਾਲ ਦੇ ਵਿੱਚ ਇਹ ਮੀਟਿੰਗ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੈਅ ਕੀਤਾ ਹੈ ਵੀ ਅਸੀਂ ਪੂਰੇ ਭਾਰਤ ਦੇ ਨੌਜਵਾਨਾਂ ਨੂੰ ਇਕੱਠੇ ਕਰਕੇ ਭਾਰਤ ਪੱਧਰੀ ਜਿਹੜੀ ਹੈ ਜਥੇਬੰਦੀ ਬਣਾਉਣ ਜਾ ਰਹੇ ਹਾਂ ਤੇ ਜਿਹੜੇ ਨੌਜਵਾਨ ਲਗਾਤਾਰ ਸਾਡੇ ਸੂਬੇ 'ਚ, ਸਾਡੇ ਪਿੰਡਾਂ ਦੇ ਵਿੱਚ ਕੰਮ ਕਰਦੇ ਪਏ ਆ, ਉਹਨਾਂ ਦੇ ਲਈ ਇਹ ਇੱਕ ਮੌਕਾ ਕਹਿ ਲਈਏ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਅਸੀਂ ਪਿਛਲੇ ਸਮੇਂ 'ਚ ਅਗਨੀਪਥ ਯੋਜਨਾ ਦੇ ਵਿਰੁੱਧ ਲੜਾਈ ਲੜੀ ਹੈ, ਪੰਜਾਬ ਦੇ ਵਿੱਚ ਬਹੁਤ ਵਧੀਆ ਅਸੀਂ ਲੜਾਈ ਲੜੀ ਹੈ, ਪਰ ਉਸੀ ਲੜਾਈ ਦੀ ਪ੍ਰਾਪਤੀ ਹੈ ਵੀ ਅਸੀਂ ਪੰਜਾਬ ਦੇ ਵਿੱਚ ਜਿਹੜਾ ਆ ਪੰਜਾਬ ਦੀ ਭਗਵੰਤ ਮਾਨ ਸਰਕਾਰ ਤੋਂ ਇਸ ਯੋਜਨਾ ਦੇ ਵਿਰੋਧ ਦੇ ਵਿੱਚ ਮਤਾ ਪਾਸ ਕਰਾਉਣ ਦੇ ਵਿੱਚ ਕਾਮਯਾਬ ਹੋ ਗਏ। ਪਰ ਇਹ ਭਾਰਤ ਪੱਧਰ ਦੇ ਵਿੱਚ ਵੱਡੀ ਲੜਾਈ ਲੜਨ ਦੀ ਲੋੜ ਸੀਗੀ ਇਸ ਪਾਲਿਸੀ ਨੂੰ ਰੱਦ ਕਰਾਉਣ ਦੇ ਲਈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਗਨੀਪਥ ਯੋਜਨਾ ਦੇ ਤਹਿਤ ਜਿਹੜੇ ਭਰਤੀ ਹੋਏ ਨੌਜਵਾਨ ਹੈ, ਉਹ ਰਿਟਾਇਰ ਹੋ ਕੇ ਆਉਣੇ ਸ਼ੁਰੂ ਹੋ ਜਾਣੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਿੱਖੀ ਲੜਾਈ ਬਣਨੀ ਹੈ ਤੇ ਉਸ ਲੜਾਈ ਨੂੰ ਲੜਨ ਦੇ ਲਈ ਯੋਗ ਜਥੇਬੰਦੀ ਦੀ ਲੋੜ ਹੈ ਤੇ ਯੋਗ ਜਥੇਬੰਦੀ ਯੋਗ ਆਗੂਆਂ ਦੀ, ਯੋਗ ਨੌਜਵਾਨ ਲੀਡਰਾਂ ਦੀ ਅਗਵਾਈ ਦੇ ਵਿੱਚ ਬਣ ਸਕਦੀ ਹੈ। ਤੇ ਅਸੀਂ ਅਪੀਲ ਕਰਦੇ ਆ ਸਾਨੂੰ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਜਨੂੰਨ ਵਾਲੇ, ਐਨਰਜੀ ਦੇ ਨਾਲ ਭਰਪੂਰ ਤੇ ਜਿਨ੍ਹਾਂ ਦਾ ਦੂਰ ਦ੍ਰਿਸ਼ਟੀ ਹੈ, ਉਹਨਾਂ ਨੌਜਵਾਨਾਂ ਦੀ ਲੋੜ ਹੈ। ਤੇ ਤੁਹਾਨੂੰ ਇਹ ਅਪੀਲ ਕਰਦੇ ਹਾਂ ਵੀ ਪਿੰਡ-ਪਿੰਡ ਜਾਓ, ਵੱਧ ਤੋਂ ਵੱਧ ਨੌਜਵਾਨਾਂ ਨੂੰ ਜਥੇਬੰਦ ਕਰੋ, ਤਾਂ ਕਿ ਇਲਾਕੇ ਦੀਆਂ ਜਿਹੜੀਆਂ ਸਮਾਜਿਕ ਮੁੱਦੇ ਆ, ਚਾਹੇ ਜਿੱਦਾਂ ਦੀ ਸਮਾਜਿਕ ਲੜਾਈਆਂ ਆ, ਜਿਹੜੀ ਨਸ਼ੇ ਦੇ ਵਿਰੋਧ ਦੇ ਵਿੱਚ ਹੈ, ਉਹ ਉਹ ਲੜੀਆਂ ਜਾ ਸਕਣ। ਉਹ ਤੋਂ ਇਲਾਵਾ ਇੱਕ ਨੀਤੀ ਬਣਾਈ ਜਾ ਸਕੇ ਵੀ ਹਰ ਨੌਜਵਾਨ ਨੂੰ ਲੋੜ ਮੁਤਾਬਕ ਜਿਹੜਾ ਆ ਉਹਦਾ ਉਹਦੀ ਯੋਗਤਾ ਮੁਤਾਬਕ ਰੁਜ਼ਗਾਰ ਦਾ ਪ੍ਰਬੰਧ ਕਰਾਇਆ ਜਾ ਸਕੇ। ਤੇ ਸਰਕਾਰਾਂ ਜਿਹੜੀਆਂ ਲਗਾਤਾਰ ਸਾਨੂੰ ਜਾਤਾਂ ਪਾਤਾਂ ਦੇ ਨਾਂ ਦੇ ਉੱਪਰ ਵੰਡ ਕੇ ਸਾਡੇ ਉੱਪਰ ਮਹਿੰਗਾਈ ਦਾ, ਬੇਕਾਰੀ ਦਾ, ਹੋਰ ਕਈ ਅਲਾਮਤਾਂ ਦਾ ਭਾਰ ਲੱਦ ਰਹੀਆਂ ਆ, ਉਹਦੇ ਵਿਰੁੱਧ ਵੀ ਝੰਡਾ ਚੱਕ ਕੇ ਇਹ ਅਹਿਸਾਸ ਕਰਾਇਆ ਜਾ ਸਕੇ ਵੀ ਇਹ ਇਹ ਜਿਹੜਾ ਮੁਲਕ ਹੈ, ਇਹ ਜਿਹੜਾ ਸੂਬਾ ਹੈ, ਇਹ ਇਹ ਜਿਹੜੇ ਲੋਕਤੰਤਰ ਹੈ, ਇਹ ਲੋਕਾਂ ਦਾ ਹੈ। ਇੱਥੇ ਲੋਕਾਂ ਦੇ ਹੱਕ ਦੇ ਵਿੱਚ ਕਾਨੂੰਨ ਬਣਨੇ ਆ, ਲੋਕਾਂ ਦੇ ਹੱਕ ਦੇ ਵਿੱਚ ਪਾਲਿਸੀਆਂ ਬਣਨੀਆਂ ਆ, ਨਾ ਕਿ ਉਹਨਾਂ ਵੱਡੇ ਵੱਡੇ ਅਡਾਨੀ ਅੰਬਾਨੀ ਵਰਗੇ ਵੱਡੇ ਵੱਡੇ ਸਰਮਾਏਦਾਰਾਂ, ਮਾਫੀਆ ਤੰਤਰ ਦੇ ਹੱਕ ਦੇ ਵਿੱਚ ਬਣਨੀਆਂ। ਤੇ ਇਸ ਮੀਟਿੰਗ ਦੇ ਵਿੱਚ ਅਲੱਗ-ਅਲੱਗ ਸੂਬੇ ਦੇ ਨੌਜਵਾਨ ਬਹੁਤ ਹੀ ਕਹਿ ਲਈਏ ਵੀ ਮਾਰਸ਼ਲ ਆਗੂ ਸ਼ਾਮਲ ਹੋਏ, ਜਿਨ੍ਹਾਂ ਨੇ ਬੜੇ ਹੀ ਵਧੀਆ ਢੰਗ ਦੇ ਨਾਲ ਆਪਣੀ ਗੱਲ ਵੀ ਰੱਖੀ, ਅਲੱਗ-ਅਲੱਗ ਡੈਲੀਗੇਟਾਂ ਨੇ ਆਪਣਾ ਪ੍ਰੋਗਰਾਮ ਵੀ ਰੱਖਿਆ। ਤੇ ਅਸੀਂ ਆਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਨੌਜਵਾਨ ਸਾਥੀ ਆਪਣੇ ਪਿੰਡਾਂ ਦੇ ਵਿੱਚ ਆਪਣੇ ਸੰਗਠਨ ਨੂੰ ਹੋਰ ਤਕੜਾ ਕਰੋਗੇ, ਤਾਂ ਕਿ ਜਿਹੜੇ ਅਸੀਂ ਯਤਨ ਕਰ ਰਹੇ ਹਾਂ ਵੀ ਪੂਰੇ ਭਾਰਤ ਪੱਧਰ ਦੇ ਵਿੱਚ ਨੌਜਵਾਨਾਂ ਦਾ ਸੰਗਠਨ ਮਜ਼ਬੂਤ ਹੋਵੇ, ਉਹਨੂੰ ਹੋਰ ਜ਼ਿਆਦਾ ਤਾਕਤ ਮਿਲ ਸਕੇ। ਸਾਡੀਆਂ ਜੜ੍ਹਾਂ ਪਿੰਡਾਂ, ਕਸਬਿਆਂ, ਸਾਡੀਆਂ ਯੂਨਿਟਾਂ ਦੇ ਵਿੱਚ ਆ, ਉਹਨਾਂ ਜੜ੍ਹਾਂ ਨੂੰ ਹੋਰ ਮਜ਼ਬੂਤ ਕਰਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਭਰ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਲੈ ਕੇ ਨੌਜਵਾਨਾਂ ਦੀ ਇੱਕ ਤਕੜੀ ਤੇ ਸੂਝਵਾਨ ਜਥੇਬੰਦੀ ਖੜ੍ਹੀ ਕਰਨ ਜਾ ਰਹੇ ਹਾਂ। ਉਹਦੇ ਵਿੱਚ ਤੁਹਾਡੇ ਵੱਧ ਤੋਂ ਵੱਧ ਸਾਥ ਦੀ ਲੋੜ ਹੈ। ਧੰਨਵਾਦ।